ਮਾਰਨਿੰਗ ਗਾਇਸ, ਕਿਵੇਂ ਹੋ ਜੀ ਸਾਰੇ ਜਾਣੇ? ਤੇ ਸਵੇਰ ਦਾ ਟਾਈਮ ਸੀਗਾ। ਦੇਖੋ ਆਪਣੀ ਚਾਏ, ਚਾਹ ਦਾ ਰੰਗ ਚੈੱਕ ਕਰੋ ਤੁਸੀਂ। ਇਹ ਚਾਹ ਬਸ ਇੱਕ ਵਾਰ ਪੀਣੀ ਆ ਕੜਾਕੇ ਵਾਲੇ, ਤੋਂ ਬਾਅਦ ਤਾਂ ਦਿਨ ਹੀ ਬਣ ਜਾਂਦਾ ਵਾ। ਤੇ ਗੁਰਮੀਤ ਨੇ ਬਣਾਈ ਹੈਗੀ, ਆ ਜਾਓ ਤੁਸੀਂ ਵੀ ਪੀ ਲਓ। ਘੈਂਟ ਆ ਨਾ ਰੰਗ ਚਾਹ ਦਾ ਹੈ ਜੀ, ਹੋਣੀ ਚਾਹੀਦੀ। ਮੈਨੂੰ ਤਾਂ ਇੱਕ ਵਾਰ ਚਾਹ ਚਾਹੀਦੀ ਬਸ ਇਦਾਂ ਦੀ ਹੋਵੇ। ਤੇ ਮੈਂ ਕਿਹਾ ਬਲੌਗ ਸਟਾਰਟ ਕਰ ਦਈਏ।
ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਚਾਹ ਪੀ ਲਓ, ਆਜੋ। ਚਾਹ ਪੀਣ ਲੱਗੇ ਹੁਣੇ ਕੰਮ ਨਿਬੇੜ ਕੇ ਦੁਕਾਨ ਦਾ, ਤੇ ਹੁਣ ਮੈਂ ਕਿਹਾ ਚਾਹ ਪੀ ਲਈਏ। ਹੋਰ ਕਿਵੇਂ ਹੋ ਸਾਰੇ, ਠੀਕ ਠਾਕ?
ਕਿੱਦਾਂ ਚਾਹ ਸਵਾਦ ਬਣੀ ਆ?
ਚਾਹ ਸਵਾਦ ਆ, ਵਧੀਆ।
ਮੈਂ ਕਿਵੇਂ ਬਣਾਈ ਆ?
ਮੈਂ ਹੀ ਬਣਾਈ ਹੈ।
ਠੀਕ ਆ। ਤੇ ਵਾਲ ਤਾਂ ਠੀਕ ਕਰੋ ਮਾੜੇ ਜਿਹੇ ਮੂਹਰੋਂ।
ਯਾਰ ਵਾਲ ਕਾਹਦੇ ਠੀਕ ਕਰਨੇ ਆ ਯਾਰ, ਤੈਨੂੰ ਦੱਸਦਾ ਯਾਰ, ਮੈਂ ਇੰਡੀਆ ਤੋਂ ਕਿੱਥੋਂ ਜਦੋਂ ਗਏ ਸੀਗੇ ਅਸੀਂ, ਤੇ ਉਦੋਂ ਕਟਾਏ ਸੀਗੇ, ਤੇ ਯਾਰ ਸਾਰਾ ਫਾਹਾ ਵੜਤਾ।
ਕਲਮਾਂ ਵੀ ਚੱਕਤੀਆਂ ਸੀ ਨਾ ਇਧਰੋਂ।
ਉਹ ਸਾਰਾ ਕੁਛ ਹੀ ਉਹਨਾਂ ਨੇ ਆ ਸਾਰਾ ਕੁਛ ਹੀ ਚੱਕਤਾ, ਰੜਾ ਹੀ ਕਰਤਾ ਸੀ ਯਾਰ।
ਤਾਂ ਹੀ ਕਹਿੰਦੇ ਹੁੰਦੇ ਆ, ਕਹਿੰਦਾ ਵੀ ਵਧੀਆ ਜਗ੍ਹਾ ਤੱਕ ਰਖਾਓ, ਕਰਾਓ ਪ੍ਰੋਫੈਸ਼ਨਲ ਤੋਂ।
ਉਹ ਮੈਂ ਤਾਂ ਹੁਣ ਮੈਂ ਕਟਾਉਣੇ ਨਹੀਂ ਹੈਗੇ ਵਾਲ।
ਕਹਿੰਦੇ ਹੁੰਦੇ ਆ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਵੀ ਵਧੀਆ ਜਗ੍ਹਾ ਤੋਂ ਪ੍ਰੋਪਰ ਕਰਾ ਲਓ ਚਾਰ ਪੈਸੇ ਦੇ ਕੇ। ਆ ਹੁਣ ਐਂ ਦੇਖੋ ਕਿੰਨੇ ਮਹੀਨੇ ਤੁਹਾਡੇ ਵਾਲ ਹੀ ਨਹੀਂ ਆਉਣੇ। ਦੇਖੋ ਸਾਰੇ ਕਟਿੰਗ ਖਰਾਬ ਕੀਤੀ ਪਈ ਸਾਰੇ ਵਾਲਾਂ ਦੀ। ਮੈਨੂੰ ਕੀ ਹੈ,
ਚੱਲ ਕੋਈ ਆ ਜਾਣਗੇ, ਘਰ ਦੀ ਖੇਤੀ ਹੈ।
ਉਹ ਸਹੀ ਗੱਲ ਹੈ, ਇਹ ਤਾਂ ਟਾਈਮ ਲੱਗੂਗਾ।
ਵਾਹ।
ਜਾਣੀ ਕਿ ਮੇਰਾ ਵੀ ਸੇਮ ਹੀ ਆ ਨਾ, ਮੇਰੇ ਵਾਲ ਆ, ਨਾ ਮੇਰੇ ਸੈੱਟ ਆ, ਨਾ ਮੇਰੇ ਆ ਹੁਣ ਫੇਸ ਇਦਾਂ ਹੋ ਗਿਆ ਵਾ, ਹੱਥ ਪੈਰ ਸਾਰਾ ਇਦਾਂ ਹੋਈ ਜਾਂਦਾ ਵਾ।
ਟਾਈਮ ਨੂੰ ਇਹ ਕਿਹੜਾ ਦੱਸਦੇ,
ਹੁਣ ਹੌਲੀ ਹੌਲੀ ਚੇਂਜ ਹੋਵਾਂਗੇ।
ਨਹੀਂ ਟਾਈਮ ਨੂੰ ਇਹ ਕਿਹੜਾ ਦੱਸਦੇ ਕੁੰਭ ਦਾ ਮੇਲਾ ਵੀ ਆਉਣਾ ਹੀ ਨਹੀਂ, ਬਾਰਾਂ ਸਾਲਾਂ ਬਾਅਦ ਆਊ। ਇਹ ਆ ਜਾਣੇ ਆ, ਮਹੀਨੇ ਨੂੰ ਆ ਜਾਣਗੇ, ਹੋਰ ਆ ਹੀ ਜਾਣੇ ਆ ਤਾਂ।
ਆਏ ਸਹੀ ਗੱਲ ਆ। ਮੈਂ ਕੈਮਰਾ ਕਿੱਦਾਂ ਫੜਿਆ? ਸਹੀ ਗੱਲ ਆ। ਥੋੜੇ ਸਾਨੂੰ ਕਿੰਨਾ ਟਾਈਮ ਲੱਗੂਗਾ ਆਪਾਂ ਨੂੰ ਠੀਕ ਹੁੰਦਿਆਂ ਨੂੰ? ਫੇਰ ਦੇਖੋ ਸਾਨੂੰ, ਅਸੀਂ ਤੁਹਾਨੂੰ ਦੋ ਮਹੀਨੇ ਬਾਅਦ ਨਵੇਂ ਮਿਲਾਂਗੇ ਹਨਾ, ਆਫਟਰ ਟੂ ਮੰਥ ਤੁਸੀਂ ਸਾਨੂੰ ਦੇਖਿਓ।
ਹੂੰ। ਚਾਹ ਚਾਹ ਪੀ ਲੂ, ਕਿੰਨੀ ਵਧੀਆ ਬਣਾਈ ਆ ਤੂੰ ਚਾਹ।
ਪੀਨੀ ਆ। Thank you. ਹੁਣ ਤੁਸੀਂ ਕੀ ਕਰਨਾ ਚਾਹ ਪੀ ਕੇ?
ਮੈਂ ਹੁਣ ਰੈਸਟ ਕਰੂੰਗਾ ਦਸ ਮਿੰਟ।
ਓਕੇ ਜੀ, ਰੁਕ ਜਾ, ਮੈਂ ਕਲਿੱਪ ਕੱਟ ਦਵਾਂ। ਸਭ ਤੋਂ ਪਹਿਲਾਂ ਤਾਂ ਨਾ ਮੈਨੂੰ ਲੱਗਦਾ ਕਿ ਮੈਨੂੰ ਜ਼ੁਕਾਮ ਹੋ ਰਿਹਾ ਵਾ ਤੇ ਮੈਨੂੰ ਇਗਨੋਰ ਕਰਿਓ। ਮੈਂ ਬਾਰ-ਬਾਰ ਜਿੱਦਾਂ ਕੀਤਾ, ਬਟ ਮਤਲਬ ਪ੍ਰੋਪਰ ਖੁੱਲ੍ਹ ਕੇ ਨਹੀਂ ਹੋਇਆ ਹੈਗਾ ਹਾਲੇ, ਥੋੜ੍ਹਾ ਥੋੜ੍ਹਾ ਫੀਲ ਹੋ ਰਿਹਾ ਕਿ ਹੋ ਨਾ ਜਾਵੇ। ਅਤੇ ਮੇਰਾ ਸਿਰ ਵੀ ਦੁਖ ਰਿਹਾ ਸੀ ਅਤੇ ਮੇਰਾ ਗਲ ਦੇ ਵਿੱਚ ਰੇਸ਼ਾ ਜਿਹਾ ਵੀ ਗਿਰ ਰਿਹਾ ਸੀ, ਅਤੇ ਬਟ ਫਿਰ ਵੀ ਮੈਂ ਪਹਿਲਾਂ ਸਿਰ ਦੁਖਦੇ ਦੀ ਦਵਾਈ ਤਾਂ ਲੈ ਲਈ ਹੈਗੀ, ਅਤੇ ਪਰ ਮੈਂ ਹਾਲੇ ਬੁਖਾਰ ਦੀ ਜਿਹੜੀ ਬੁਖਾਰ ਜਿਹਾ ਫੀਲ ਹੋ ਰਿਹਾ ਵਾ, ਅਤੇ ਮੇਰਾ ਬੁਖਾਰ ਵਾਲੀ ਗੋਲੀ ਨਾਲ ਹੀ ਜਿਹੜਾ ਫਲੂ ਆ ਕਦੇ ਕਦੇ ਠੀਕ ਹੋ ਜਾਂਦਾ ਹੈ ਨਾ, ਜਿਵੇਂ ਸਟਾਰਟਿੰਗ 'ਚ ਹੀ ਲੈ ਲਵਾਂ। ਮੈਂ ਰੁਕ ਕੇ ਮੈਂ ਕਿਹਾ ਰਾਤ ਨੂੰ ਲਊਂਗੀ ਹੁਣ ਬੁਖਾਰ ਵਾਲੀ ਗੋਲੀ, ਕਿਉਂਕਿ ਸਿਰ ਦੁਖਦੇ ਦੀ ਹਲੇ ਹੁਣੀ ਲਈ ਹੈਗੀ। ਅਤੇ ਬਾਕੀ ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ, ਠੀਕ ਹੋ? ਅਤੇ ਮੈਂ ਸੋਚਿਆ ਕਿ ਪਲੀਜ਼ ਮਾਈਂਡ ਨਾ ਕਰ ਅਗਰ ਮੈਂ ਇੱਦਾਂ ਕੀਤਾ।
ਕਿਉਂਕਿ ਮੈਂ ਬਲੌਗ ਆਪਾਂ ਚੈਲੰਜ ਲਿਆ ਵਾ ਥਰਟੀ ਡੇਜ਼ ਦਾ, ਸੋ ਆਪਾਂ ਬਲੌਗ ਨੂੰ ਨਹੀਂ ਛੱਡ ਸਕਦੇ ਹੈਗੇ। ਅਤੇ ਮੈਂ Gurmit ਨੂੰ ਚੈਲੰਜ ਕੀਤਾ ਕਿ ਮੈਂ ਕਰੂੰਗੀ, ਠੀਕ ਆ, ਵੀ ਮੈਂ ਪੂਰਾ ਕਰੂੰਗੀ ਇਸ ਚੈਲੰਜ ਨੂੰ, ਮੈਂ ਥਰਟੀ ਡੇਜ਼ ਤੱਕ ਇਸ ਬਲੌਗ ਨੂੰ ਲੈ ਕੇ ਜਾਊਂਗੀ। ਸੋ ਆਪਾਂ ਉਹ ਚੀਜ਼ ਨੂੰ ਕੰਟੀਨਿਊ ਕਰਦੇ ਹੋਏ ਆਪਾਂ ਬਲੌਗ ਸਟਾਰਟ ਕਰਤਾ ਸੀ ਮਾਰਨਿੰਗ ਹੀ। ਹੁਣ ਆਪਾਂ ਹੈਗੇ ਕਿਚਨ ਦੇ ਵਿੱਚ। ਇਹ ਸਾਡੀ ਇੱਕ ਛੋਟੀ ਜਿਹੀ ਰਸੋਈ ਮੈਂ ਤੁਹਾਨੂੰ ਦਿਖਾਉਣੀ ਹੈਗੀ। ਇਸ ਰਸੋਈ ਦੇ ਵਿੱਚ ਆਪਣੇ ਗੋਲ ਗੱਪੇ ਦਾ ਸਾਰਾ ਸਮਾਨ ਰੈਡੀ ਹੁੰਦਾ। ਗੋਲ ਗੱਪੇ ਤੋਂ ਲੈ ਕੇ ਜਿੰਨਾ ਵੀ ਆਪਣਾ ਸਮਾਨ ਬਣਦਾ ਦੁਕਾਨ ਦਾ, ਭੱਲੇ ਭੁੱਲੇ ਬਣਦੇ ਆ, ਮੋਮੋਸ ਬਣਦੇ ਹੈਗੇ, ਇਹ ਸਾਰੀਆਂ ਚੀਜ਼ਾਂ ਇਹੀ ਰਸੋਈ 'ਚ ਬਣਦੀਆਂ। ਅਤੇ ਮੈਂ ਬਣਾਉਣ ਲੱਗੀ ਆਂਗੀ ਦਾਲ ਚੌਲ, ਠੀਕ ਆ। ਰੋਟੀਆਂ ਦੋ ਪਈਆਂ ਨੇਗੀਆਂ, ਕਿਉਂਕਿ ਦੁਪਹਿਰੇ ਲੇਟ ਖਾਧੀ ਸੀਗੀ ਰੋਟੀ, ਅਤੇ ਇਸ ਕਰਕੇ ਫਿਰ Gurmit ਕਹਿੰਦੇ ਨਹੀਂ ਰਾਈਸ ਬਣਾ ਲਾ, ਕਿਉਂਕਿ ਨਾ ਸਾਨੂੰ ਜਦੋਂ ਦੇ ਅਸੀਂ ਮਲੇਸ਼ੀਆ ਆਏ ਹਾਂ ਅਸੀਂ ਚੌਲ ਵੀ ਖਾਣ ਲੱਗ ਗਏ, ਮਤਲਬ ਰੋਟੀ ਤਾਂ ਖਾਂਦੇ ਹੀ ਖਾਂਦੇ ਹਾਂ, ਅਤੇ ਫਿਰ ਵਿੱਚ ਦੀ ਐਂ ਹੋ ਜਾਂਦਾ ਵੀ ਚਲੋ ਕੁਛ ਡਿਫਰੈਂਟ ਹੈ ਨਾ ਖਾਧਾ ਵਾ, ਰਾਈਸ ਵੀ ਬਣਾਉਣੇ। ਹੁਣ ਮੈਂ ਰਾਈ ਮੈਂ ਕਿਹਾ ਦਾਲ ਚੌਲ ਬਣਾਉਣੀ, ਨਾਲੇ ਮੈਂ ਬਲੌਗ ਬਣਾਉਣੀ ਹੈਗੀ। ਅਤੇ ਦੇਖੋ ਗਰਮੀ ਕਿੰਨੀ ਆਉਣ ਲੱਗ ਗਈ। ਅਤੇ ਨਾਲ ਦੇ ਨਾਲ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ, ਠੀਕ ਆ। ਅਤੇ ਭਾਂਡੇ ਵੀ ਨਹੀਂ ਮੈਂ ਧੋਤੇ ਹੈਗੇ ਅੱਜ, ਮੈਨੂੰ ਬਿਲਕੁਲ ਪਸੰਦ ਨਹੀਂ ਹੈਗੇ ਵੀ ਮੇਰੇ ਭਾਂਡੇ ਇੱਦਾਂ ਸਿੰਕ 'ਚ ਪਏ ਆ। ਅਤੇ ਕਿਉਂ ਨਾ ਗੱਲ ਕਰਦੇ ਕਰਦੇ ਪਹਿਲਾਂ ਭਾਂਡੇ ਧੋ ਲਈਏ। ਹੂੰ, ਭਾਂਡੇ ਧੋ ਲੈਂਦੇ ਹਾਂ। ਦਿਖਦਾ ਤੁਹਾਨੂੰ ਸਾਹਮਣੇ? ਹਾਂ। ਸੋ ਆਪਾਂ ਸਭ ਤੋਂ ਪਹਿਲਾਂ ਭਾਂਡੇ ਧੋ ਲੈਂਦੇ। ਭਾਂਡੇ ਇੰਨੇ ਨਹੀਂ ਹੈਗੇ, ਮਤਲਬ ਮੈਨੂੰ ਤਾਂ ਇੱਕ ਦੋ ਵੀ ਭਾਂਡੇ ਪਏ ਹੋਣ ਉਹਦੇ 'ਚ ਸਿੰਕ ਦੇ ਵਿੱਚ ਤਾਂ ਮੈਨੂੰ ਵਧੀਆ ਨਹੀਂ ਲੱਗਦੇ ਹੈਗੇ। ਸੋ ਇਹਨੂੰ ਧੋ ਲਈਏ ਪਹਿਲਾਂ। ਸੋ ਮੈਂ ਰੋਟੀ ਜਦੋਂ ਬਣਾ ਲੈਂਦੀ ਹਾਂ, ਜਿਹੜਾ ਰੋਟੀ ਬਣਾਉਣ ਤੋਂ ਬਾਅਦ ਤਵਾ ਹੁੰਦਾ ਹੈ ਨਾ, ਮੈਂ ਹਮੇਸ਼ਾ ਇਹਨੂੰ ਸਾਫ਼ ਕਰਕੇ ਫਿਰ ਮੈਂ ਮਤਲਬ ਕਿ ਇਹ ਕਰਦੀ ਹੁੰਦੀ ਹੈਗੀ। ਬਣਾਉਣ ਤੋਂ ਮਤਲਬ ਜੇ ਉਹਨੂੰ ਠੰਡਾ ਹੋ ਜਾਂਦਾ ਰੋਟੀ ਜਿਹੜੀ ਖਾਂਦੇ ਹਾਂ ਜਾਨੂੰ, ਪਰ ਮੈਂ ਧੋਣਾ ਹੁੰਦਾ ਨਾਲ ਹੀ, ਅਤੇ ਧੋਣ ਤੋਂ ਬਾਅਦ ਮੈਂ ਨਾਲ ਹੀ ਇਹਨੂੰ ਰੱਖ ਦੇਣਾ ਹੁੰਦਾ ਉਹਦੇ 'ਚ, ਟੋਕਰੀ 'ਚ, ਭਾਂਡਿਆਂ ਵਾਲੀ 'ਚ। ਅਤੇ ਅੱਜ ਮੇਰੇ 'ਚ ਹਿੰਮਤ ਹੀ ਨਹੀਂ ਸੀਗੀ, ਅਤੇ ਜਿਹੜੇ ਰੋਟੀ ਖਾਣ ਤੋਂ ਬਾਅਦ ਦੇ ਭਾਂਡੇ ਆ ਇਹ ਇੱਦਾਂ ਹੀ ਪਏ ਆ, ਅਤੇ ਮੈਂ ਦੁਕਾਨ 'ਤੇ ਵੀ ਨਹੀਂ ਗਈ। ਮੈਨੂੰ Gurmit ਕਹਿੰਦੇ ਨਹੀਂ ਤੂੰ ਘਰੇ ਰਹਿ, ਰੈਸਟ ਕਰ, ਵੀ ਕੋਈ ਚੱਕਰ ਨਹੀਂ ਵੀ। ਮੈਂ ਕਿਹਾ ਚੱਲ ਫਿਰ ਮੈਂ ਹੁਣ ਹੁਣ ਮੇਰਾ ਟਾਈਮ ਮਿਲਿਆ, ਮਤਲਬ ਕਿ ਹੁਣ ਤੁਸੀਂ ਟਾਈਮ ਦੱਸਾਂ ਤਾਂ ਮੈਨੂੰ ਲੱਗਦਾ ਪੰਜ ਤੋਂ ਉੱਤੇ ਦਾ ਟਾਈਮ ਆ, ਮੈਨੂੰ ਲੱਗਦਾ ਹੂੰ ਪੰਜ ਤੋਂ ਉੱਤੇ ਦਾ ਟਾਈਮ ਆ। ਇੱਕ ਮਿੰਟ ਆਪਾਂ ਇਹ ਕਰ ਦਿਆਂਗੇ, ਕੈਮਰਾ ਇੱਥੇ ਚੱਕ ਲਿਆਉਂਦੇ ਹਾਂ, ਕੈਮਰਾ ਇੱਥੇ ਲੈ ਆਉਂਦੇ ਹਾਂ ਆਪਾਂ, ਠੀਕ ਹੈ ਜੀ, ਕਿਉਂਕਿ ਇੱਦਾਂ ਤਾਂ ਫਿਰ ਦੂਰ ਦੂਰ ਗੱਲ ਕਰਨੀ ਥੋੜ੍ਹੀ ਜਿਹੀ। ਮੈਂ ਹੁਣੀ ਸੈਲਫੀ ਸਟੈਂਡ ਲੈ ਕੇ ਆਈ। ਲਓ ਜੀ, ਹੁਣ ਸਹੀ ਆ ਨਾ, ਬਿਲਕੁਲ ਕੋਲੇ। ਨਾਲੇ ਮੈਂ ਕੰਮ ਕਰ ਲੂੰਗੀ ਤੁਹਾਡੇ ਨਾਲ ਗੱਲਾਂ ਕਰਦੀ ਕਰਦੀ, ਅਤੇ ਨਾਲੇ ਮੇਰੇ ਭਾਂਡੇ ਧੋਤੇ ਜਾਣਗੇ। ਇਹ ਵਾਲੀ ਕੜਾਹੀ ਸਾਡੀ ਗਾਇਜ਼ ਇੰਨੀ ਪੁਰਾਣੀ ਹੈ ਨਾ, ਜਿਹੜੀ ਆ ਕੜਾਹੀ ਹੈ ਨਾ, ਗੈਸ ਕਰੋਗੇ ਜਾਂ ਦੱਸਾਂ? ਚਲੋ ਦੱਸ ਦਿੰਦੀ ਹਾਂ। ਇਹ ਜਿਹੜੀ ਕੜਾਹੀ ਹੈ ਨਾ, ਇਹ ਹੈਗੀ ਆ ਦੋ ਹਜ਼ਾਰ ਚੌਦਾਂ ਦੀ ਸਾਡੇ ਕੋਲ। ਇਹ ਜਦੋਂ Gurmit ਜਿੱਥੇ ਰਹਿੰਦੇ ਸੀ ਨਾ, ਅਤੇ ਇਹ ਕੜਾਹੀ ਉਹ ਉਹ ਘਰ ਦੇ ਵਿੱਚ ਸੀਗੀ ਇਹ ਵਾਲੀ। ਅਤੇ ਅਸੀਂ ਉੱਥੋਂ ਜਦੋਂ ਛੱਡਿਆ ਸੀ ਉਹ ਕਮਰਾ ਹੈ ਨਾ, ਘਰ ਛੱਡਿਆ ਸੀ ਮਤਲਬ, ਅਤੇ ਫਿਰ ਉੱਥੋਂ ਅਸੀਂ ਇਹ ਇੱਕ ਕੜਾਹੀ ਲਈ ਸੀ, ਕਿਉਂਕਿ ਉਦੋਂ ਤਾਂ ਇੰਨੀ ਵੀ ਹਿੰਮਤ ਨਹੀਂ ਸੀ ਵੀ ਭਾਂਡੇ ਹੈ ਨਾ ਵੀ ਲੈ ਲਾਂਗੇ ਹੈ ਨਾ, ਤਾਂ ਪੈਸੇ ਨਹੀਂ ਸੀ ਹੁੰਦੇ ਉਹ ਟਾਈਮ ਦੇ ਵਿੱਚ। ਅਤੇ ਇਹ ਕੜਾਹੀ ਕੜਾਹੀ ਉੱਥੋਂ ਦੀ ਹੋਈ ਹੈਗੀ ਅਤੇ ਹੁਣ ਤੱਕ ਸਾਡੇ ਨਾਲ ਆ। ਈਵਨ ਆਹ ਰੋਟੀ ਬਣਾਉਣ ਵਾਲਾ ਤਵਾ ਵੀ। ਸੋ ਸਫਾਈ ਮੇਰੇ ਉਹ ਇਗਨੋਰ ਕਰਿਓ, ਠੀਕ ਆ, ਕਿਉਂਕਿ ਮੈਂ ਸ਼ੈਂਕ ਵਗੈਰਾ ਹਾਲੇ ਸਾਫ਼ ਨਹੀਂ ਕੀਤਾ ਅੱਜ। ਦੇਖ ਲਓ ਕਿੰਨੀ ਪੁਰਾਣੀ ਕੜਾਹੀ ਆ ਇਹ। ਮੈਨੂੰ ਸੱਟਦੀ ਵੀ ਨਹੀਂ ਹੈਗੀ, ਮੈਨੂੰ ਇਹਦੇ 'ਚ ਵਧੀਆ ਲੱਗਦਾ ਲੋਹੇ ਦੀ ਕੜਾਹੀ 'ਚ ਨਾ ਮੈਨੂੰ ਦਾਲ ਸਬਜ਼ੀ ਬਣਾਉਣੀ ਬਹੁਤ ਵਧੀਆ ਲੱਗਦੀ ਆ। ਅਤੇ ਜਿਹੜੇ ਮਤਲਬ ਕਿ ਕੀ ਕਹਿੰਦੇ ਹੁੰਦੇ ਆ, ਪਲਾਸਟਿਕ ਦੀਆਂ ਚੀਜ਼ਾਂ ਮੈਂ ਘੱਟ ਵਰਤ ਕੇ ਖੁਸ਼ ਹਾਂ। ਦਾਲ ਪਾਣੀ ਪਲਾਸਟਿਕ ਦੇ ਭਾਂਡਿਆਂ 'ਚ ਘੱਟ ਕੱਢਦੀ ਹਾਂ ਮੈਂ। ਸਟੀਲ ਦੇ ਭਾਂਡੇ ਮੈਨੂੰ ਜ਼ਿਆਦਾ ਪਸੰਦ ਆ, ਚੀਨੀ ਵਾਲੇ ਭਾਂਡੇ ਵੀ ਪਸੰਦ ਆ, ਪਰ ਪਲਾਸਟਿਕ ਵਾਲੇ ਨਹੀਂ ਪਸੰਦ ਹੈਗੇ, ਪਤਾ ਨਹੀਂ ਕਿਉਂ। ਦੇਖੋ ਦੋ ਹੀ ਸਾਡੇ ਕੋਲੇ ਗਲਾਸ ਆ, ਐਂ ਲਿਮਟਿਡ, ਮਤਲਬ ਕਿ ਦੋ ਤਿੰਨ ਕੌਲੀਆਂ, ਮਤਲਬ ਕਿ ਜਿੰਨੀ ਕੁ ਚੀਜ਼ ਦੀ ਸਾਨੂੰ ਜ਼ਰੂਰਤ ਆ, ਦੋ ਤਿੰਨ ਪਲੇਟਾਂ ਹੈ ਨਾ, ਥੋੜ੍ਹੇ ਥੋੜ੍ਹੇ ਇੱਦਾਂ ਰਸੋਈ ਦਾ ਸਮਾਨ ਜਿਹੜਾ ਅਸੀਂ ਯੂਜ਼ ਕਰਦੇ ਥੋੜ੍ਹਾ ਥੋੜ੍ਹਾ ਵਾ। ਕਿਸੇ ਟਾਈਮ 'ਤੇ ਅੱਜ ਤੋਂ ਇੰਨੇ ਸਾਲ ਪਹਿਲਾਂ ਇੰਨਾ ਚਾਅ ਹੁੰਦਾ ਸੀ ਭਾਂਡੇ ਹੋਣ, ਘਰ ਹੋਵੇ ਮਲੇਸ਼ੀਆ ਦੇ ਵਿੱਚ, ਇਹਨੂੰ ਇੱਦਾਂ ਵੀ ਡੈਕੋਰੇਟ ਕਰੀਏ, ਇੱਦਾਂ ਹੈ ਨਾ ਉਹ ਕਰੀਏ ਵੀ ਘਰ ਨੂੰ ਸਜਾਈਏ। ਚਾਅ ਹੁਣ ਵੀ ਬਹੁਤ ਨੇ, ਬਟ ਹੁਣ ਕਿਸੇ ਮੂਮੈਂਟ 'ਤੇ ਆ ਕੇ ਇਹ ਫੀਲ ਹੁੰਦਾ ਹੁੰਦਾ ਕਿ ਨਹੀਂ ਯਾਰ, ਇਹ ਤਾਂ ਹੁਣ ਆਪਣਾ ਹੈ ਹੀ ਨਹੀਂ ਗਾ, ਇੱਥੇ ਤਾਂ ਆਪਾਂ ਸਿਰਫ ਰਹਿ ਰਹੇ ਹਾਂ, ਇਹਨੂੰ ਸਾਫ਼ ਰੱਖਣਾ ਆਫ ਕੋਰਸ, ਕਿਉਂਕਿ ਇਸ ਘਰ 'ਚ ਆਪਾਂ ਰਹਿਣਾ, ਉੱਥੇ ਸਫਾਈ ਬਹੁਤ ਜ਼ਰੂਰੀ ਹੈਗੀ ਹੈ ਨਾ। ਅਤੇ ਵੀ ਸਾਫ਼ ਰੱਖਣਾ ਇਸ ਘਰ ਨੂੰ ਬਹੁਤ ਜ਼ਰੂਰੀ ਆ, ਚਾਹੇ ਜਿੱਦਾਂ ਦਾ ਮਰਜ਼ੀ ਘਰ ਹੋਵੇ, ਸੋਹਣਾ ਹੋਵੇ ਚਾਹੇ ਨਾ ਸੋਹਣਾ ਹੋਵੇ, ਬਟ ਸਫਾਈ ਬਹੁਤ ਜ਼ਰੂਰੀ ਆ। ਸੋ ਇਸ ਕਰਕੇ ਹੈ ਨਾ ਮਤਲਬ ਕਿ ਹੁਣ ਘੱਟ ਧਿਆਨ ਦੇਈਦਾ ਥੋੜ੍ਹਾ ਜਿਹਾ ਡੈਕੋਰੇਸ਼ਨ 'ਤੇ, ਸਫਾਈ ਅਸੀਂ ਕਰਦੇ ਹਾਂ ਪੂਰੀ। ਸਫਾਈ ਦਾ ਤਾਂ ਮੈਨੂੰ ਬਹੁਤ ਪ੍ਰੋਬਲਮ ਆ ਵੀ ਜੇ ਮਾੜਾ ਜਿਹਾ ਵੀ ਗੰਦ ਹੋਵੇ ਕਿਤੇ ਵੀ। ਹੁਣ ਜਾ ਕੇ ਤਵਾ ਧੋਤਾ, ਦੁਪਹਿਰ ਦੀ ਰੋਟੀ ਖਾਧੀ ਹੋਈ ਸੀਗੀ। ਠੀਕ ਹੈ ਜੀ, ਥੋੜ੍ਹਾ ਨਾਲ ਗੱਲ ਕਰਦੇ ਕਰਦੇ ਮੈਂ ਬਰਤਨ ਸਾਫ਼ ਕਰਤੇ। ਇੰਨੇ ਹੈ ਵੀ ਨਹੀਂ ਸੀ, ਤੁਸੀਂ ਕਹਿਣਾ ਇੱਕ ਦੋ ਭਾਂਡੇ ਸੀਗੇ ਅਤੇ ਪਰ ਮੈਨੂੰ ਇਹ ਵੀ ਬੁਰੇ ਲੱਗਦੇ ਜੇ ਇੱਦਾਂ ਹੀ ਪਏ ਹੋਣ। ਠੀਕ ਹੈ ਜੀ। ਅਤੇ ਜਿਹੜਾ ਅੱਜ ਤੁਸੀਂ ਮੇਰਾ ਨਾਈਟ ਸੂਟ ਦੇਖ ਰਹੇ ਹੋ ਨਾ, ਇਹਨੂੰ ਹੋ ਗਏ ਨੇ ਮੇਰੇ ਕੋਲੇ ਕਈ ਸਾਲ ਹੋ ਗਏ ਇਸ ਨਾਈਟ ਸੂਟ ਨੂੰ, ਅਤੇ ਪਰ ਮੈਂ ਅੱਜ ਪਾਇਆ। ਤੁਸੀਂ ਦੇਖੋ ਇੰਨੇ ਸਾਲਾਂ ਬਾਅਦ। ਤੁਸੀਂ ਯਕੀਨ ਕਰੋਗੇ, ਜਿੰਨਾ ਵੀ ਮਤਲਬ ਮੇਰਾ ਕੱਪੜਾ ਸੀਗਾ ਹੈ ਨਾ, ਮਲੇਸ਼ੀਆ ਦੇ ਵਿੱਚ ਮੈਂ ਪਾਉਂਦੀ ਹੁੰਦੀ ਸੀ, ਮੈਂ ਬਹੁਤ ਵੈਸਟਰਨ ਕੱਪੜੇ ਮਤਲਬ ਪਾਉਂਦੀ ਸੀ, ਜਿਵੇਂ ਸ਼ੋਰਟਸ ਵੀ ਪਾਏ ਨੇਗੇ, ਮਤਲਬ ਹੁਣ ਮੈਂ ਘੱਟ ਪਾਉਂਦੀ ਪਾਉਂਦੀ ਹੋਈ ਨਹੀਂ ਹੈਗੀ ਹੈ ਨਾ। ਅਤੇ ਉਦੋਂ ਇੱਕ ਟਾਈਮ ਹੁੰਦਾ ਜਦੋਂ ਬੰਦੇ ਨੂੰ ਬਹੁਤ ਹੁੰਦਾ ਮੈਂ ਇੱਦਾਂ ਦੇ ਕੱਪੜੇ ਪਾਵਾਂ, ਮੈਂ ਇੱਦਾਂ ਦਾ ਹੇਅਰ ਸਟਾਈਲ ਕਰਾਂ। ਅਤੇ ਮਤਲਬ ਕਿ ਮੈਂ ਉਹ ਕੱਪੜੇ ਮੈਂ ਕੀ ਕਰਦੀ, ਜਦੋਂ ਜਦੋਂ ਇੰਡੀਆ ਜਾਂਦੀ ਸੀ ਮੈਂ ਚੱਕ ਕੇ ਲੈ ਜਾਣੇ, ਚੱਕ ਕੇ ਲੈ ਜਾਣੇ। ਨਾਲੇ ਮੈਨੂੰ ਪਤਾ ਸੀ ਉੱਥੇ ਤਾਂ ਸ਼ੋਰਟ ਕੱਪੜੇ ਪਾ ਹੀ ਨਹੀਂ ਸਕਦੇ ਹੈ ਨਾ। ਅਤੇ ਉਹ ਫਿਰ ਜਦੋਂ ਹੁਣ ਹੜ੍ਹ ਆਏ ਸੀਗੇ, ਉਹ ਸਾਰਾ ਜਿੱਥੇ ਸਾਡਾ ਘਰ ਚੋ ਚੋ ਚੋਇਆ ਸੀ, ਜਿੱਥੋਂ ਮਤਲਬ ਕਿ ਛੱਤਾਂ ਚੋਂਦੀਆਂ ਸੀ ਜਿੱਦਾਂ ਨਾ ਘਰਾਂ ਦੀਆਂ, ਸਾਡੇ ਵੀ ਇੱਦਾਂ ਹੀ ਪ੍ਰੋਬਲਮ ਸੀਗੀ। ਅਤੇ ਮੇਰੇ ਸਾਰੇ ਅਟੈਚੀਆਂ ਦੇ ਵਿੱਚ ਮੇਰੇ ਤਿੰਨ, ਮੇਰੇ ਚਾਰ ਅਟੈਚੀ ਸੀਗੇ, ਦੋ ਟੈਚੀਆਂ ਦੇ ਵਿੱਚ ਤਾਂ ਜਮਾਂ ਹੀ ਪਾਣੀ ਵੜ ਗਿਆ ਸੀ। ਫਿਰ ਮੈਂ ਗਈ ਸੀਗੀ ਦੋ ਤਿੰਨ ਮਹੀਨਿਆਂ ਬਾਅਦ ਹੜ੍ਹਾਂ ਤੋਂ, ਹੈ ਨਾ, ਫਿਰ ਮਤਲਬ ਹੁਣ ਗਏ ਆ, ਮਤਲਬ ਹੜ੍ਹਾਂ ਤੋਂ ਬਾਅਦ, ਸੋਰੀ, ਦੋ ਤਿੰਨ ਮਹੀਨੇ ਨਹੀਂ, ਹੁਣ ਹੀ ਗਏ ਆਂਗੇ ਦੀਵਾਲੀ ਤੋਂ ਬਾਅਦ। ਹੁਣ ਜਾ ਕੇ ਮੈਂ ਜਾਲੇ ਆ ਗਏ ਉਹ ਟੈਚੀ, ਦੋ ਟੈਚੀ ਜਾਲੇ ਆ ਗਏ। ਮੇਰੇ ਕੋਲ ਵੀਡੀਓ ਵੀ ਬਣੀ ਹੋਈ ਉਹਦੀ। ਕੱਪੜੇ ਵੀ ਜਾਲਣੇ ਪਏ, ਕਿਉਂਕਿ ਕੱਪੜੇ ਸਾਰੇ ਸੜ ਚੁੱਕੇ ਸੀ ਅੰਦਰ ਪਾਣੀ ਨਾਲ, ਪੂਰੇ ਐਂ ਗੱਚ ਹੋਏ ਹੋਏ ਸੀ, ਸਮੈਲ ਮਾਰ ਰਹੇ ਸੀ। ਘਰਦਿਆਂ ਨੇ ਖੋਲ੍ਹੇ ਹੀ ਨਹੀਂ, ਉਹਨਾਂ ਨੂੰ ਲੱਗਾ ਪਾਣੀ ਵੀ ਇਹ ਤਾਂ ਦੂਜੇ ਵੀ ਵਾਟਰਪਰੂਫ ਟੈਚੀ ਉਹਨਾਂ 'ਚ ਕਿੱਥੋਂ ਚਲਿਆ ਗਿਆ ਹੋਊਗਾ। ਬਟ ਹੜ੍ਹਾਂ ਦਾ ਤਾਂ ਹਾਲ ਕੀ ਹੋਇਆ ਤੁਸੀਂ ਤਾਂ ਦੇਖੋ, ਘਰ ਦੇ ਘਰ ਤਬਾਹ ਹੋ ਗਏ। ਤਾਂ ਫਿਰ ਦੋ ਟੈਚੀ ਸੀਗੇ, ਹੈ ਨਾ, ਘਰਦਿਆਂ ਨੇ ਧਿਆਨ ਨਹੀਂ ਦਿੱਤਾ। ਮੈਂ ਵੀ ਇੰਨਾ ਦਿਮਾਗ 'ਚ ਨਹੀਂ ਆਇਆ ਵੀ ਮੈਂ ਉਹਨਾਂ ਨੂੰ ਕਹਿ ਦਾਂ। ਅਤੇ ਪਰ ਜਦੋਂ ਮੈਂ ਖੋਲ੍ਹਿਆ, ਉਹਨਾਂ ਨੂੰ ਦੇਖਿਆ, ਉਹਨਾਂ ਦੀ ਹਾਲਤ, ਸਮੈਲ, ਜਾਣੀ ਕਿ ਤਿੰਨ ਟੈਚੀ ਸੀ ਜਿਹੜੇ ਮੈਂ ਕੱਪੜਿਆਂ ਦੇ ਮੈਨੂੰ ਜਾਲਣੇ ਪਏ, ਕਿਉਂਕਿ ਸੜ ਗਏ ਸੀ ਜਮਾਂ, ਮੁਸ਼ਕ ਮਾਰ ਰਿਹਾ ਸੀਗਾ, ਸਾੜਾ ਪੈ ਚੁੱਕਿਆ ਸੀ ਜੀਨਾਂ ਜੂਨਾਂ 'ਤੇ, ਅਤੇ ਮੈਂ ਸਾਰਾ ਦਾ ਸਾਰਾ ਕੱਪੜਾ ਆਪਣਾ ਜਾਲਤਾ ਸੀਗਾ। ਅਤੇ ਉਸ ਤੋਂ ਬਾਅਦ ਬਸ ਫਿਰ ਮੇਰੇ ਆ ਵੀ ਮੈਂ ਸੋਚਿਆ, ਮੈਂ ਕਿਹਾ ਹੁਣ ਮੈਂ ਪਾ ਲਵਾਂ, ਨਹੀਂ ਆਈਂ ਉਹ ਜਾਲੇ ਆ, ਆਈਂ ਪਾਉਣ ਦਾ ਹੀ ਟਾਈਮ ਨਹੀਂ ਮਿਲਦਾ ਚੀਜ਼ਾਂ ਨੂੰ, ਹੈ ਨਾ, ਵੀ ਨਹੀਂ ਨਹੀਂ। ਫਿਰ ਮੈਂ ਤਾਂ ਕਰਕੇ ਅੱਛਾ ਨਾਈਟ ਸੂਟ ਪਾ ਲਿਆ। Gurmit ਨੂੰ ਤਾਂ ਮੈਨੂੰ ਲੱਗਦਾ ਪਤਾ ਵੀ ਨਹੀਂ ਹੋਣਾ ਮੇਰੇ ਕੋਲ ਆ ਨਾਈਟ ਸੂਟ ਹੈਗਾ ਵਾ। ਚਲੋ ਹੁਣ ਆਪਾਂ ਫਟਾਫਟ ਕੀ ਕਰਨਾ, ਰੋਟੀ ਪਾਣੀ ਬਣਾਈਏ। ਠੀਕ ਹੈ ਜੀ, ਚਲੋ। ਤੇ ਹੁਣ ਆਪਾਂ ਫਟਾਫਟ ਰੋਟੀ ਬਣਾਉਂਦੇ ਆਂਗੇ, ਤਿਆਰੀ ਕਰਦੇ ਹਾਂ, ਠੀਕ ਆ। ਲਓ ਜੀ, ਆਹ ਹੈਗੀ ਆ ਦਾਲ ਮੂੰਗੀ ਮਸਰੀ ਦੀ। ਸੋ ਆਹ ਵਾਲੀ ਬਣਾਉਂਦੇ ਹਾਂ ਆਪਾਂ ਅੱਜ। ਇਹ ਕਿੱਲੋ ਦਾ ਪੈਕਟ ਲੈ ਕੇ ਆਈ ਸੀ ਮੈਂ, ਇਹ 'ਚ ਥੋੜ੍ਹੀ ਜਿਹੀ ਰਹਿ ਗਈ ਆ, ਥੋੜ੍ਹੀ ਜਿਹੀ ਬਚ ਵੀ ਜਾਏਗੀ। ਪਤਾ ਕੀ ਚੱਕਰ ਆ, ਮੈਂ ਤੇ ਗੁਰਮੀਤ ਨਾ ਦਾਲ ਪਾਣੀ ਬਹੁਤ ਖੁੱਲ੍ਹਾ ਡੁੱਲਾ ਖਾਂਦੇ ਆਂਗੇ, ਦਾਲ ਸਬਜ਼ੀ, ਸੌਰੀ ਦਾਲ ਸਬਜ਼ੀ ਪਾਣੀ ਵੀ ਚਲੋ ਲਾ ਲਓ, ਬਹੁਤ ਖੁੱਲ੍ਹੀ ਡੁੱਲੀ ਖਾਂਦੇ ਆਂਗੇ। ਰੋਟੀ ਬੇਸ਼ੱਕ ਘੱਟ ਹੋਵੇ ਪਰ ਐਂ ਭਰ ਭਰ ਕੇ ਹੋਵੇ। ਮਤਲਬ ਕਿ ਸਾਡੇ ਜਿੰਨੀ ਮੇਰੀ ਫੈਮਿਲੀ, ਜਿਵੇਂ ਇੰਡੀਆ ਦੇ ਵਿੱਚ ਜਿੰਨੀ ਦਾਲ ਸਬਜ਼ੀ ਉੱਥੇ ਬਣਦੀ ਆ, ਇੱਥੇ ਸਾਡੇ ਮੇਰੇ ਤੇ ਗੁਰਮੀਤ ਦੀ ਉਨੀ ਬਣਦੀ ਹੈਗੀ। ਚਲੋ ਸਾਰੀ ਦਾਲ ਪਾ ਦਿੰਦੇ ਆਂਗੇ, ਆਹ ਆਪਾਂ ਰੱਖ ਲੈਂਦੇ ਆਂਗੇ। ਤੁਹਾਨੂੰ ਪਤਾ ਹੀ ਆ ਨਾ ਵੀ ਇਹ ਆਪਣੇ ਕਿੰਨੇ ਕੰਮ ਆਉ ਆਊਗੀ। ਮੈਂ ਦਾਲ ਧੋ ਦੇਵਾਂ। ਇਹ ਦਾਲ ਟੇਸਟੀ ਬਣਦੀ ਆ ਵਾਲੀ ਬਹੁਤ ਜ਼ਿਆਦਾ। ਇੰਡੀਆ ਦਾ ਸਾਰਾ ਸਮਾਨ ਆ, ਆਟਾ, ਦਾਲ, ਈਵਨ ਰਾਈਸ ਆ ਵੀ ਇੰਡੀਆ ਦੀ ਹੈ। ਉਹ ਆਪਾਂ ਇੰਡੀਆ ਦੇ ਆ ਤਾਂ ਆਪਾਂ ਨੂੰ ਇੰਡੀਆ ਦੀ ਚੀਜ਼ ਵਧੀਆ ਲੱਗਦੀ ਹੈਗੀ। ਠੀਕ ਆ, ਆ ਜਾਓ ਦਾਲ ਧੋ ਲਈਏ। ਹੁਣ ਮੈਨੂੰ ਇੱਕ ਵਹਿਮ ਆ ਬਹੁਤ ਵੱਡਾ ਦਾਲ ਧੋਣ ਦਾ। ਮੈਂ ਇਹਨੂੰ ਕਮ ਸੇ ਕਮ ਇਹਨੂੰ ਜਿੰਨਾ ਟਾਈਮ ਇਹਦੀ ਉਹ ਝੱਗ ਜਿਹੀ ਨਹੀਂ ਮਿਟਦੀ ਨਾ, ਮੈਂ ਧੋਈ ਜਾਣਾ, ਧੋਈ ਜਾਣਾ, ਧੋਈ ਜਾਣਾ ਇੱਦਾਂ। ਦਾਲ ਮੈਂ ਧੋਣ ਲੱਗ ਗਈ ਹਾਂ, ਬਟ ਮੈਂ ਪਾਣੀ ਨਹੀਂ ਰੱਖਿਆ ਗੈਸ 'ਤੇ, ਕਿਉਂਕਿ ਗਰਮ ਪਾਣੀ ਹੋਊਗਾ ਨਾ ਫੇਰ ਹੀ ਮੈਂ ਦਾਲ ਪਾਉਂਦੀ ਹੁੰਦੀ ਹਾਂ।
ਰੁਕ ਜਾਓ, ਪਹਿਲਾਂ ਆਪਾਂ ਪਾਣੀ ਪਾ ਲਈਏ ਕੁੱਕਰ 'ਚ, ਠੀਕ ਹੈ। ਲਓ ਜੀ ਗਾਇਜ਼, ਕੁੱਕਰ ਦਿੱਤਾ ਰੱਖ। ਪਾਣੀ ਆਪਾਂ ਯੂਜ਼ ਕਰ ਦਿਆਂਗੇ ਆਹ ਵਾਲਾ, ਕਿਉਂਕਿ ਅਸੀਂ ਟੈਂਕੀ ਦਾ ਪਾਣੀ ਯੂਜ਼ ਨਹੀਂ ਕਰਦੇ, ਪੀਨੇ ਵੀ ਇਹੀ ਪਾਣੀ ਆ ਅਤੇ ਆਟਾ ਵੀ ਇਹਦੇ ਨਾਲ ਹੀ ਗੁੰਨਦੇ ਹਾਂ ਅਤੇ ਦਾਲ ਸਬਜ਼ੀ 'ਚ ਵੀ ਇਹੀ ਪਾਣੀ ਯੂਜ਼ ਕਰਦੇ ਆਂਗੇ। ਸਾਰਾ ਪੈ ਜਾਣਾ ਮੈਨੂੰ ਲੱਗਦਾ, ਥੋੜ੍ਹਾ ਹੋਰ ਪਊਗਾ, ਥੋੜ੍ਹਾ ਹੋਰ ਪਾ ਦਈਏ। ਚਲੋ, ਪਾਣੀ ਹੁੰਦਾ ਗਰਮ ਅਤੇ ਆਪਾਂ ਆ ਜਾਓ ਦਾਲ ਧੋ ਲਈਏ। ਯਾਰ ਇਹੀ ਵਲੋਗ ਹੁੰਦਾ ਵਾ, I don't know. ਚਲੋ, ਮੈਂ ਮਤਲਬ ਪਹਿਲਾਂ ਰੱਖਦੀ ਹਾਂ ਸਾਰਾ ਕੁਛ, ਹੁਣ ਵੀਡੀਓ ਬਣਾਉਣ ਕਰਕੇ ਕਦੇ ਕੈਮਰਾ ਐਵੇਂ ਨੂੰ ਚੱਕ ਲਓ, ਕਦੇ ਐਵੇਂ ਨੂੰ ਚੱਕ ਲਓ, ਅਤੇ ਥੋੜ੍ਹਾ ਔਖਾ ਲੱਗਦਾ। ਮੈਂ ਚਾਹੇ ਰਾਈਸ ਹੋਣ ਚਾਹੇ ਦਾਲ ਹੋਵੇ, ਐ ਮਸਲ ਦੇਣਾ, ਵਿੱਚ ਕੋਈ ਕੁਛ ਹੋਵੇ ਨਾ, ਇਹਦੇ 'ਚ ਕੋਈ ਚੀਜ਼ ਇੱਦਾਂ ਦੀ ਹੋਵੇ ਵੀ ਤਾਂ ਨਾ ਉਹ ਪਾਣੀ ਦੇ ਥਰੂ ਬਾਹਰ ਆ ਜਾਵੇ। ਸੋ ਆਪਣੀ ਦਾਲ ਧੋਤੀ ਗਈ ਆ, ਠੀਕ ਆ। ਪਾਣੀ ਡੁੱਲ ਗਿਆ ਇਹਦੇ 'ਚ ਸੀਗਾ ਥੋੜ੍ਹਾ ਜਿਹਾ। ਅਤੇ ਹੁਣ ਕੀ ਕਰਨਾ, ਦਾਲ ਬਣਾਉਂਦੇ ਆਂਗੇ, ਹੋਰ ਕੀ ਕਰਨਾ। ਹੌਲੀ ਮੈਂ ਤਾਂ ਬੋਲ ਰਹੀ ਆਂਗੀ ਕਿਉਂਕਿ ਮਾਈਕ ਲੱਗਿਆ ਹੋਇਆ ਆਲਰੇਡੀ, ਠੀਕ ਆ। ਜੇ ਉੱਚੀ ਉਹ ਸੇਮ ਹੀ ਗੱਲ ਆ ਵੀ ਉੱਚੀ ਬੋਲਣ ਦਾ ਉਹ ਨਹੀਂ ਹੈਗਾ ਕੋਈ ਪੁਆਇੰਟ, ਕਿਉਂਕਿ ਆਲਰੇਡੀ ਮਾਈਕ ਲੱਗਿਆ ਅਤੇ ਮੈਂ ਹੌਲੀ ਵੀ ਬੋਲੂੰਗੀ, ਆਵਾਜ਼ ਆ ਜਾਣੀ ਤੁਹਾਡੇ ਤੱਕ। Got it? ਦਾਲ ਪਾ ਦਿੰਦੇ ਹਾਂ। ਵੈਸੇ ਜਦੋਂ ਉਬਲਦਾ ਹੁੰਦਾ ਮੈਂ ਉਦੋਂ ਪਾਉਣੀ ਹੁੰਦੀ ਹਾਂ, ਅੱਜ ਪਰ ਮੈਂ ਪਾ ਦੇਣੀ ਕਿਉਂਕਿ ਮੇਰੀ ਤਬੀਅਤ ਹੈ ਨਹੀਂ ਠੀਕ, ਇਸੇ ਕਰਕੇ ਤਾਂ ਐਨਰਜੀ ਨਹੀਂ ਹੈਗੀ ਬੋਲਣ 'ਚ ਬਿਲਕੁਲ ਵੀ, ਠੀਕ ਹੈ। ਆਹ ਬਹੁਤ ਗਰਮ ਪਾਣੀ ਹੋਈ ਲੱਗਦਾ ਸੀ। ਉਹ ਇਹ ਕੀ ਆ, ਸੁੰਡੀਆਂ ਤਾਂ ਨਹੀਂ ਕਿਤੇ ਉੱਪਰ? What is that? ਸੁੰਡੀਆਂ ਜਾਂ ਕੀ ਹੈ ਇਹ? ਇਹ ਕੀ ਆ? ਇਹ ਕੋਈ ਸੁੰਡੀ ਨਹੀਂ ਸੀ ਦਾਲ ਦੇ ਵਿੱਚ, ਫਾਲਤੂ ਦਾ ਡਰ ਗਈ ਮੈਂ ਕਿਹਾ ਹਾਏ ਇੱਦਾਂ ਕਿਵੇਂ ਹੋ ਗਿਆ। ਚਲੋ ਕੋਈ ਗੱਲ ਨਹੀਂ। ਆ ਵੀ ਮੈਂ ਇਸ ਕੀ ਪਾਵਾਂਗੇ ਇਹਦੇ 'ਚ, ਮੈਂ ਪਾਉਂਗੀ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਨਾ ਮਾਤਰ। Then ਆਪਾਂ ਇਹਦੇ 'ਚ ਕੁਛ ਨਹੀਂ ਪਾਉਣਾ ਹੈਗਾ, ਕਿਉਂਕਿ ਅਸੀਂ ਬਹੁਤ ਘੱਟ ਤੜਕਾ ਵੜਕਾ ਖਾਂਦੇ ਹੈਗੇ, ਤਲਿਆ ਤੁਲਿਆ ਹੋਇਆ। ਇੱਕ ਚਮਚਾ ਨੂਣ ਦਾ ਥੋੜ੍ਹਾ ਜਿਹਾ ਉੱਪਰ, ਠੀਕ ਹੈ। ਅਸੀਂ ਹਲਦੀ ਵੀ ਘੱਟ ਖਾਂਦੇ ਹੈਗੇ, ਅੱਧਾ ਚਮਚਾ ਵਾ, ਜ਼ਿਆਦਾ ਹੀ ਲੱਗ ਰਹੀ ਵੈਸੇ ਮੈਨੂੰ, ਇੱਦੋਂ ਵੀ ਘੱਟ ਹੀ ਪਾਉਂਦੀ ਹੁੰਦੀ ਹਾਂ ਮੈਂ, ਪਰ ਮੈਨੂੰ ਦਾਲ ਥੋੜ੍ਹੀ ਜ਼ਿਆਦਾ ਲੱਗਦੀ ਕਰਕੇ ਨਾ, ਅਤੇ ਇਹ ਵੀ ਥੋੜ੍ਹੀ ਜਿਹੀ ਬਸ, that's all, ਇਸ ਤੋਂ ਬਿਨਾਂ ਕੁਛ ਨਹੀਂ, ਠੀਕ ਹੈ। ਹੁਣ ਮੈਂ ਇਹਨੂੰ ਕੜਛੀ ਨੂੰ ਐਵੇਂ ਰੱਖ ਦਿੰਦੀ ਹਾਂ ਥੋੜ੍ਹੇ ਟਾਈਮ ਲਈ, ਉੱਦਾਂ ਹੀ ਰੱਖ ਰਹੀ ਹਾਂ, ਕੋਈ ਖਾਸ ਮਤਲਬ ਨਹੀਂ ਹੈਗਾ। ਹੁਣ ਆਪਾਂ ਪਾਵਾਂਗੇ ਤੇਜ ਪੱਤਾ, ਛੋਟੇ ਛੋਟੇ ਦੋ ਪਾ ਦਿੰਦੇ ਹਾਂ। ਉਹ ਬੰਦ ਹੋ ਗਿਆ ਇਹ, ਓ ਮਾਈ ਗੋਡ, ਦੋਨੇ ਬੰਦ ਹੋ ਗਏ।
ਲਓ ਜੀ ਗਾਇਸ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਗਾਇਸ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਤੇ ਮੈਂ ਸੋਚਿਆ ਮੇਰਾ ਤੇਜ ਪੱਤਾ ਪਾਇਆ ਵਿੱਚ ਜਦੋਂ ਤੜ ਉਹਦੇ ਆਇਲ ਦੇ ਛਣ ਛਣ ਕਿਉਂ ਨਹੀਂ ਕੀਤਾ, ਵੀ ਕਦੋਂ ਦਾ ਤਾਂ ਲਾਇਆ ਹੋਇਆ ਸੀ ਸਿਮ ਤੇ। ਸਿਲੰਡਰ ਖਤਮ ਹੋ ਗਿਆ ਵਾ, ਕਿਉਂਕਿ ਗੁਰਮੀਤ ਨੂੰ ਕਾਲ ਕਰਦੀ ਹੈਗੀ। ਸਿਲੰਡਰ ਉਹੀ ਚੱਲ ਰਿਹਾ ਪੁਰਾਣਾ ਹੀ, ਜਿਹੜਾ ਅਸੀਂ ਮਲੇਸ਼ ਇੰਡੀਆ ਜਾਣ ਤੋਂ ਪਹਿਲਾਂ ਦੋ ਮਹੀਨੇ ਪਹਿਲਾਂ ਜਿਹੜਾ ਚੱਲ ਰਿਹਾ ਸੀਗਾ, ਹੈ ਨਾ, ਅਤੇ ਉਹ ਨਹੀਂ ਸਾਥ ਦਿੱਤਾ ਹੁਣ ਤੱਕ। ਅਤੇ ਹੁਣ ਇਹ ਗੁਰਮੀਤ ਨੂੰ ਕਾਲ ਕਰਤੀ ਹੂੰ ਮੈਂ ਵੀਡੀਓ ਕੱਟ ਕੇ। ਚਲੋ ਠੀਕ ਹੈ, ਮੈਂ ਤੁਹਾਨੂੰ ਥੋੜ੍ਹਾ ਟਾਈਮ ਤੱਕ ਮਿਲਦੀ ਹਾਂ, ਇੱਕ ਵਾਰ ਸਿਲੰਡਰ ਦਾ ਇੰਤਜ਼ਾਮ ਕਰਵਾ ਦੇਵਾਂ ਗੁਰਮੀਤ ਨੂੰ ਕਹਿ ਕੇ। ਓਕੇ ਜੀ, ਸਿਲੰਡਰ ਦਾ ਇੰਤਜ਼ਾਮ ਨਹੀਂ ਹੋਇਆ ਅਤੇ ਆਪਾਂ ਸਾਰਾ ਕੁਛ ਕਰ ਦਿੱਤਾ ਬੰਦ ਆ, ਅਤੇ ਆਪਣਾ ਜੀ ਇੰਤਜ਼ਾਮ ਸਿਲੰਡਰ ਦਾ ਨਹੀਂ ਹੋਇਆ ਅਤੇ ਫਿਰ ਮੈਂ ਇੱਦਾਂ ਹੀ ਬੰਦ ਕਰਤਾ। ਮੈਂ ਗੁਰਮੀਤ ਨਾਲ ਗੱਲ ਕੀਤੀ ਸੀ ਅਤੇ ਉਹਨਾਂ ਕੋਲ ਕਸਟਮਰ ਨੇਗੇ ਅਤੇ ਬਿਜੀ ਨੇਗੇ, ਅਤੇ ਉਹਨਾਂ ਨੇ ਜਿਹੜੇ ਸਿਲੰਡਰ ਤੋਂ ਜਿਹੜੇ ਭਾਈ ਤੁਸੀਂ ਸਿਲੰਡਰ ਭਰਾਉਣੇ ਹੁੰਦੇ ਹੈਗੇ ਅਤੇ ਉਹ ਫੋਨ ਨਹੀਂ ਚੱਕ ਰਿਹਾ ਹੈਗਾ, ਅਤੇ ਗੁਰਮੀਤ ਵੀ ਬਿਜ਼ੀ ਚੱਲ ਰਹੇ ਨੇ, ਕਸਟਮਰ ਨੇ। ਫਿਰ ਮੈਨੂੰ ਉਹ ਕਹਿੰਦੇ ਤੂੰ ਇੱਦਾਂ ਕਰ, ਬੰਦ ਕਰ ਦੇ, ਵੀ ਜਦੋਂ ਮੈਂ ਦਸ ਵਜੇ ਆਊਂਗਾ ਫਿਰ ਤੋਂ ਬਾਅਦ ਵੀ ਮੈਂ ਦੇਖਦਾ ਵੀ ਕੀ ਬਣਦਾ ਵਾ। ਅਤੇ ਫਿਰ ਮੈਂ ਇਸ ਕਰਕੇ ਹੁਣ ਬੰਦ ਕਰਤਾ, ਪਰ ਦਸ ਵਜੇ ਤੋਂ ਬਾਅਦ ਸਿਲੰਡਰ ਵੀ ਨਹੀਂ ਮਿਲਦਾ ਹੁੰਦਾ ਮੈਨੂੰ ਲੱਗਦਾ ਜਿੱਥੋਂ ਤੱਕ। ਅਤੇ ਚਲੋ ਦੇਖਦੇ ਹਾਂ, ਫਿਲਹਾਲ ਮੈਂ ਬੰਦ ਕਰਤਾ। ਮੈਨੇ ਚਾਅ 'ਚ ਰੋਟੀ ਪਾਣੀ ਬਣਾਉਣ ਲੱਗੀ ਸੀਗੀ, ਵਿੱਚ ਹੀ ਰਹਿ ਗਈ, ਅਤੇ ਦੇਖਦੇ ਹਾਂ ਕੀ ਬਣਦਾ। ਅਤੇ ਹੁਣ ਇੱਥੇ ਬਲੌਗ ਨੂੰ ਐਂਡ ਕਰਦੇ ਹਾਂ, ਕਿਉਂਕਿ ਫਿਰ ਬਹੁਤ ਵੱਡਾ ਬਲੌਗ ਬਣ ਜਾਣਾ ਵਾ ਅਤੇ ਕੋਈ ਪੁਆਇੰਟ ਵੀ ਨਹੀਂ ਹੈ ਨਾ, ਇੰਨਾ ਟਾਈਮ ਮੈਂ ਵੇਟ ਕਰੂੰਗੀ, ਕਿਉਂਕਿ ਮੈਂ ਬਲੌਗ ਪਾਉਣਾ ਵਾ, ਥਰਟੀ ਡੇਜ਼ ਚੈਲੰਜ ਜੋ ਲਿਆ ਵਾ। ਅਤੇ ਬਾਕੀ ਹਾਂ, ਨੈਕਸਟ ਬਲੌਗ 'ਚ ਤੁਸੀਂ ਦੇਖ ਸਕਦੇ ਹੋਗੇ ਵੀ ਕੀ ਬਣਿਆ, ਸਿਲੰਡਰ ਦਾ ਇੰਤਜ਼ਾਮ ਕਿੱਦਾਂ ਕੀਤਾ, ਜਾਂ ਮੈਂ ਰੋਟੀ ਬਣਾਈ ਜਾਂ ਇੱਦਾਂ ਹੀ ਮੇਰਾ ਰਹਿ ਗਿਆ, ਕੀ ਹੋਊਗਾ ਉਹ ਤਾਂ ਹੁਣ ਤੁਹਾਨੂੰ ਨੈਕਸਟ ਬਲੌਗ 'ਚ ਪਤਾ ਲੱਗੂਗਾ, ਠੀਕ ਆ। ਅਤੇ ਇਸ ਬਲੌਗ ਨੂੰ ਆਪਾਂ ਇੱਥੇ ਐਂਡ ਕਰ ਦਿੰਦੇ ਆਂਗੇ, ਠੀਕ ਆ। ਅਤੇ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੇ ਵਧੀਆ ਲੱਗਿਆ, ਅਤੇ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। Bye guys.